ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਇੱਥੇ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਕੱਟੀਆਂ ਝੋਟੀਆਂ ਇੱਥੇ ਮੋਸਟਲੀ ਵਿਕਰੀ ਵਾਲੀਆਂ ਸਾਰੇ ਘਰਾਂ 'ਚ ਹੀ ਹੁੰਦੀਆਂ। ਅੱਜ ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਆ, ਰੂਟੀਨ 'ਚ ਇਹਦੇ ਕੋਲ ਵੀ ਝੋਟੀਆਂ ਹੁੰਦੀਆਂ ਤੇ ਅੱਜ ਚਾਰ ਨਗ ਵਿਕਰੀ ਵਾਲੇ ਸੀ। ਪਹਿਲੇ ਦੋ ਨੰਬਰਾਂ ਦੇ ਉੱਤੇ ਦੋਨਾਂ ਦੀਆਂ ਪੂਛਾਂ ਵੀ ਕਾਲੀਆਂ ਤੇ ਮੱਥੇ ਵੀ ਬਲੈਕ ਹੈ। ਉਦੋਂ ਅਗਲੀਆਂ ਝੋਟੀਆਂ ਵੀ ਤੁਹਾਨੂੰ ਦਿਖਾ ਦੇਣੀਆਂ, ਕੱਟੀਆਂ ਸਾਰੀਆਂ ਹੀ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖਿਓ, ਜੱਚਦਾ ਪਸ਼ੂ ਆ ਕੇ ਤਸੱਲੀ ਕਰਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆਂ ਬਾਈ ਨੂੰ, ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਦੀ ਕਰਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਗੁਰਦਾਸ ਬਾਈ, ਕੀ ਹਾਲ ਆ?
ਹਾਂਜੀ ਵਧੀਆ ਜੀ।
ਗੁਰਦਾਸ, ਅੱਜ ਚਾਰ ਝੋਟੀਆਂ ਆਪਣੇ ਕੋਲ।
ਹਾਂਜੀ ਚਾਰ ਆ ਜੀ, ਦੋ ਜੈਡ ਬਲੈਕ ਆ ਤੇ ਦੋ ਚਾਰੇ ਮੋਰਾ ਨਸਲ ਦੀਆਂ ਆਪਣੀਆਂ, ਉਹ ਵੀ ਮੋਰਾ ਨਸਲ 'ਚ ਹੀ ਪੈਂਦੀ ਆ।
ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਹਾਂ।
ਹਾਂਜੀ ਪੌਣੇ ਦੋ ਸਾਲ ਉਮਰ ਹੈ ਜੀ ਇਹਦੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਗੁਰਦਾਸ?
ਰੇਟ ਇਹਦਾ ਅਠੱਤੀ ਹਜ਼ਾਰ ਰੁਪਏ ਜੀ।
ਰੇਟ ਅਠੱਤੀ ਹਜ਼ਾਰ ਆ ਦੋਸਤੋ। ਪੂਛ ਤੱਕ ਕਾਲੀ ਹੈ, ਸਿੰਗ ਇਹਦੇ ਤੁਸੀਂ ਵੀਡੀਓ 'ਚੋਂ ਦੇਖ ਲਿਆ, ਢਾਂਚਾ ਸੋਹਣਾ ਹੈ। ਹਾਈਟ ਦੀ ਜੱਜਮੈਂਟ ਗੁਰਦਾਸ ਨੇ ਹੀ ਤੁਰਨਾ ਸਾਰੀਆਂ ਝੋਟੀਆਂ ਨਾਲ ਤੇ ਇਹਦੇ ਤੋਂ ਤੁਸੀਂ ਕਰ ਲਿਓ ਜੇ। ਪਹਿਲੇ ਨੰਬਰ ਤੇ ਇਹਨਾਂ ਸਾਰੀਆਂ ਚੋਂ ਕੱਦ ਕਾਠ ਵਾਲੀ ਝੋਟੀ ਤੋਰਨ ਲੱਗੇ ਆ। ਘੁਮਾ ਦੇ ਗੁਰਦਾਸ ਮਾੜਾ ਇੱਥੇ। ਸੋ ਦੋਸਤੋ ਸਿੰਗ ਇਹਦੇ ਜਿਹੜੇ ਉਹ ਤੁਸੀਂ ਇਸ ਤਰੀਕੇ ਨਾਲ ਦੇਖ ਲਿਓ, ਮੋੜ ਦੇ ਪਈ। ਸੋ ਇਸ ਤਰੀਕੇ ਦਾ ਇਹਦਾ ਢਾਂਚਾ ਹੈ, ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਰਹੇ ਹੋ। ਸਿੰਗਾਂ ਦੀ ਇਹਨਾਂ ਦੀ ਸ਼ੇਪ ਜਿਹੜੀ ਉਹ ਤੁਸੀਂ ਦੇਖ ਲਓ, ਦੰਦਾਂ ਵੱਲੋਂ ਗਰੰਟੀ ਹੁੰਦੀ ਹੈ, ਜਿਹੜਾ ਦੱਸਣਗੇ ਜੇ ਖੀਰੀਆਂ ਦੱਸਣਗੇ ਉਹ ਖੀਰੀਆਂ ਹੀ ਨਿਕਲਣਗੀਆਂ। ਹਜੇ ਤੱਕ ਇਸ ਤਰ੍ਹਾਂ ਦਾ ਕਦੇ ਕੋਈ ਲਾਂਭਾ ਨਹੀਂ ਆਇਆ ਇਹਨਾਂ ਵੀਰਾਂ ਦਾ। ਬਾਕੀ ਤੁਸੀਂ ਆ ਕੇ ਕੋਲੋਂ ਪਾਸ ਵੀ ਕਰ ਲੈਣੀਆਂ। ਥਣ ਇਹਦੇ ਤੁਹਾਨੂੰ ਦਿਖਾ ਦਿੰਨੇ ਆ, ਹੈ ਇਹ ਜੈਡ ਬਲੈਕ ਹੀ।
ਥਣ ਤਾਂ ਬਹੁਤ ਚੰਗਾ ਲੱਗਿਆ, ਜਿਵੇਂ ਆ ਆ ਹੈਗੀ ਆ ਨਾ ਚੀਜ਼, ਜਿਵੇਂ ਇੱਥੋਂ ਤੱਕ ਚੱਡਾ ਭਰੂਗਾ।
ਅੱਛਾ ਠੀਕ ਹੈ, ਸੋ ਦੋਸਤੋ ਥਣ ਸੋਹਣੇ। ਦੋ ਨੰਬਰ ਤੇ ਫੇਰ ਤੁਹਾਨੂੰ ਕੱਟੀ ਦਿਖਾਉਣਾ, ਇਹ ਵੀ ਜੈਡ ਬਲੈਕ ਹੀ ਹੈ।
ਹਾਂਜੀ ਇਹਦਾ ਰੇਟ ਹੈਗਾ ਅਠਾਈ ਹਜ਼ਾਰ ਰੁਪਈਆ ਤੇ ਉਮਰ ਹੈਗੀ ਆ ਪੰਦਰਾਂ ਸੋਲਾਂ ਸੋਲਾਂ ਕੁ ਮਹੀਨੇ ਆ।
ਰੇਟ ਇਹਦਾ ਕੀ ਹੈ ਗੁਰਦਾਸ? ਤੋਰ ਦੇ ਬਈ। ਛੋਟੀ ਉਮਰ ਆ ਦੋਸਤੋ, ਸਾਰੀ ਕਾਲੀ ਇਹ ਕੱਟੀ, ਥਣ ਚਾਰ ਹੀ ਹੈ, ਸੋਹਣੇ ਦਿਸਦੇ ਆ, ਬਾਕੀ ਬਾਅਦ ਚ ਦਿਖਾ ਵੀ ਦੇਣੇ ਆ। ਇਹ ਵੀ ਮੱਥੇ ਤੋਂ ਲੈ ਕੇ ਪੂਛ ਤੱਕ ਕਾਲੀ ਹੈ। ਧਲਿਆਰੇ ਦਾ ਨਿਸ਼ਾਨ ਜਾਂ ਮੂੰਹ ਤੇ ਪੈ ਗਿਆ ਇਹਦੇ, ਵੈਸੇ ਇਹ ਬਿਲਕੁਲ ਕਾਲੀ ਕੱਟੀ। ਕੱਟੀਆਂ ਝੋਟੀਆਂ ਜਿਹਨੇ ਸਾਇਲੇਜ ਪਾਇਆ ਖੁੱਲੀਆਂ ਛੱਡ ਦਿਓ, ਕੱਲੇ ਚਾਰ ਨਾਲ ਹੀ ਪਲ ਜਾਣਗੀਆਂ, ਭਾਵੇਂ ਫੀਡ ਵੀ ਨਾ ਪਾਇਓ। ਸਟਰਕਚਰ ਦੇਖ ਲਓ ਤੁਸੀਂ ਇਹਦਾ, ਸਿੰਗ ਇਹ ਵੀ ਕੁੰਡੇ ਰੱਖੂਗੀ, ਢਾਂਚਾ ਸੋਹਣਾ ਦੋਸਤੋ ਕੱਟੀ ਦਾ। ਅਠਾਈ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਪਤਲੀ ਚਮੜੀ ਦੀ ਹੈ ਬਿਲਕੁਲ, ਜਿਹੜਾ ਕੋਲੋਂ ਦੇਖ ਰਹੇ ਆ ਪਤਾ ਲੱਗਦਾ ਉੱਤੋਂ। ਪੂਛ ਵੀ ਬਿਲਕੁਲ ਬਰੀਕ ਹੈ ਇਹਦੀ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਤਿੰਨ ਨੰਬਰ ਤੇ ਇੱਕ ਛੋਟੀ ਉਮਰ ਦੀ ਕੱਟੀ, ਚੰਗਾ ਦੁੱਧ ਪੀ ਕੇ ਪਲੀ ਵੀ ਦਿਸਦੀ ਹੈ। ਤਿੰਨ ਨੰਬਰ ਤੇ
ਇਹ ਡੇਅਰੀ ਚੋਂ ਆਈ ਹੈ ਜੀ, ਫਾਰਮ ਚੋਂ।
ਅੱਛਾ ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬੱਤੀ ਹਜ਼ਾਰ ਰੁਪਈਆ ਜੀ ਤੇ ਤੇ ਉਮਰ ਹੈਗੀ ਆ ਇਹਦੀ ਤੇਰਾਂ ਮਹੀਨੇ।
ਤੋਰ ਦੇ। ਸੋ ਰੇਟ ਬੱਤੀ ਹਜ਼ਾਰ ਆ ਦੱਸੋ।
ਦੁੱਧ ਚੰਗਾ ਪੀਤਾ ਕੱਟੀ ਦਾ, ਹਜੇ ਲਵੀ ਜੀ ਉਮਰ ਹੈ, ਖੁੱਲੇ ਹੱਡਾਂ ਪੈਰਾਂ ਦੀ ਹੈ। ਰੇਟ ਇਹਦਾ ਤੇਤੀ ਹਜ਼ਾਰ ਹੈ, ਮਤਲਬ ਅਲੱਗ-ਅਲੱਗ ਰੇਟ ਜਿਹੜੇ ਬੱਤੀ ਹਜ਼ਾਰ, ਬੱਤੀ ਹਜ਼ਾਰ ਰੇਟ ਆ ਦੋਸਤੋ।
ਬੱਤੀ ਆ ਜੀ, ਬੱਤੀ। ਹਾਂਜੀ, ਬੱਤੀ।
ਕੀਮਤਾਂ ਕਿਉਂਕਿ ਜਿੱਦਾਂ ਦੀ ਖਰੀਦ ਹੁੰਦੀ ਹੈ ਉਸੇ ਤਰੀਕੇ ਦੀਆਂ ਹੁੰਦੀਆਂ। ਸੋਹਣੀ ਕੱਟੀ, ਸਿੰਗਾਂ ਦੀ ਵੀ ਸੋਹਣੀ ਬਣੂਗੀ, ਢਾਂਚਾ ਵੀ ਸੋਹਣਾ।
ਤਲਿਆਰਾ ਹੋਣੀ ਪਾਇਆ ਨਾ, ਖੁੱਲੀ ਫਿਰਦੀ ਸੀ ਉੱਥੇ।
ਠੀਕ, ਇੱਥੇ ਘੁਮਾ ਫੇਰ। ਸੋ ਤਲਿਆਰਾ ਇਹਦੇ ਬਾਈ ਕਹਿੰਦਾ ਹੁਣ ਹੀ ਪਾਇਆ ਦੋਸਤੋ।
ਸਿੰਗ ਮੋੜੀ ਆਉਂਦੀ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ ਹੈ ਨਾ।
ਠੀਕ ਹੈ, ਸੋ ਅਜੇ ਤਾਂ ਬੱਚਾ ਹੀ ਹੈ ਛੋਟੀ ਉਮਰ ਦਾ। ਲੈ ਆ ਬਾਈ। ਸੋ ਇਹ ਤੁਹਾਨੂੰ ਦਿਖਾ ਰਹੇ ਆ ਤਿੰਨ ਨੰਬਰ ਦੇ ਉੱਤੇ। ਇੱਕ ਹੋਰ ਕੱਟੀ ਤੁਹਾਨੂੰ ਦਿਖਾ ਦਿੰਦੇ ਆ ਲਾਸਟ ਉੱਤੇ। ਗੁਰਦਾਸ, ਜਿਹੜੀ ਲਾਸਟ ਉੱਤੇ ਦਿਖਾ ਰਹੇ ਆ ਬਾਈ,
ਇਹ ਵੀ ਸੋਲਾਂ ਕੁ ਮਹੀਨੇ ਦੀ ਆ ਜੀ, ਇਹ ਵੀ ਕੱਟੀ ਛੋਟੀ ਉਮਰ ਦੀ ਹੋਈ ਆ।
ਰੇਟ ਇਹਦਾ?
ਤੇ ਰੇਟ ਇਹਦਾ ਚੌਂਤੀ ਹਜ਼ਾਰ ਰੁਪਏ।
ਤੋਰੀ ਬਾਈ। ਸੋ ਚੌਂਤੀ ਹਜ਼ਾਰ ਇਹਦਾ ਰੇਟ ਆ। ਸਿੰਗ ਇਹ ਵੀ ਨੇੜੇ ਹੀ ਮੋੜ ਗਈ ਆ, ਢਾਂਚਾ ਵੀ ਚੰਗਾ, ਵੱਡੀ ਮੱਝ ਬਣੂਗੀ, ਉੱਤੋਂ ਖੁੱਲੀ ਹੈ ਪੁੜਿਆਂ ਦੀ। ਥਣ ਚਾਰ ਹੀ ਦਿੰਦੇ ਆ, ਬਾਕੀ ਤੁਸੀਂ ਇਹਦਾ ਸਟਰਕਚਰ ਦੇਖ ਲਓ, ਥਣ ਕੋਲ ਆ ਕੇ ਪਾਸ ਕਰ ਲਿਓ। ਗਰਦਨ ਦੀ ਲੰਬਾਈ, ਫੇਸ ਸੋਹਣਾ ਹੈ, ਢਾਂਚਾ ਵੀ ਚੰਗਾ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਸੀਗੇ ਬਾਈ ਕੋਲ ਚਾਰ ਤੇ ਚਾਰ ਹੀ ਦਿਖਾਤੇ ਆ, ਰੇਟ ਇਹਨਾਂ ਦੇ ਤੁਹਾਨੂੰ ਦੱਸਦੇ ਆ। ਇਹ ਤੋਂ ਬਾਅਦ ਚੋਂ ਤੁਹਾਡਾ ਕੰਮ ਆ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਭਾਵੇਂ ਉਹ ਘੱਟ ਕੀਮਤ ਦਾ ਜਾਂ ਵੱਧ ਦਾ, ਇੱਥੇ ਆ ਕੇ ਦੇਖੋ ਤੇ ਆਪਦੀ ਤਸੱਲੀ ਕਰਕੇ ਫੇਰ ਖਰੀਦੋ। ਮਿਹਰਬਾਨੀ।